ਕੋਰਟ ਦੇ ਹੁਕਮਾਂ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਨੂੰ ਮੋਹਾਲੀ ਥਾਣੇ ਚੋਂ ਮਿਲੀ F I R the copy. ਕਿਹਾ ਹੁਣ ਅੱਗੇ ਦੇਖਾਂਗੇ ਕਾਨੂੰਨੀ ਰਾਹ। ਕੱਲ ਮੋਹਾਲੀ ਥਾਣੇ 'ਚ ਪੇਸ਼ ਹੋਣਗੇ ਬਾਜਵਾ। ਸੀਐਮ ਮਾਨ ਦਾ ਬਾਜਵਾ ਤੇ ਮੁੜ ਤਿੱਖਾ ਨਿਸ਼ਾਨਾ, ਬੋਲੇ ਜਦੋਂ ਪੁੱਛਿਆ ਬੰਬ ਕਿੱਥੇ ਨੇ ਤਾਂ ਬਾਜਵਾ ਲੱਭਣ ਲੱਗੇ ਮਕੀਰ, ਪੰਜਾਬ ਤੇ ਉਂਗਲ ਚੁੱਕਣ ਵਾਲਿਆਂ ਨੂੰ ਬਖਸ਼ਾਂਗੇ ਨਹੀਂ। ਪ੍ਰਤਾਪ ਸਿੰਘ ਬਾਜਵਾ ਨੂੰ ਮਿਲਿਆ ਹਾਈਕਮਾਨ ਦਾ ਸਾਥ। ਜੈਰਾਮ ਰਮੇਸ਼ ਬੋਲੇ ਬਾਜਵਾ ਨੇ ਜੋ ਕਿਹਾ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਕਿਹਾ। ਪੰਜਾਬ ਕਾਂਗਰਸ ਵੀ ਕੱਲ ਬਾਜਵਾ ਦੇ ਹੱਕ 'ਚ ਕਰੇਗੀ ਪ੍ਰਦਰਸ਼ਨ। ਪ੍ਰਤਾਪ ਸਿੰਘ ਬਾਜਵਾ ਤੇ ਅਕਾਲੀ ਦਲ ਤੇ ਬੀਜੇਪੀ ਦੇ ਵੱਖੋ-ਵੱਖ ਸੁਰ। ਮਜੀਠੀਆ ਨੇ ਖੁੱਲ੍ਹ ਕੇ ਕੀਤਾ ਬਾਜਵਾ ਦਾ ਸਮਰਥਨ, ਤਾਂ ਜਾਖੜ ਬੋਲੇ ਬਾਜਵਾ ਨੇ ਖੁਦ ਕੀਤੀ ਲਾਈਨ ਕ੍ਰਾਸ, ਪਰ ਹੁਣ ਆਪਣੇ ਪ੍ਰਧਾਨ ਵਾਂਗ ਸੀਐਮ ਦੇ ਪੈਰੀ ਨਾ ਡਿੱਗਣਾ। ਮਜੀਠੀਆ ਮਜੀਠਾ 'ਚ ਹੋਏ ਕਤਲ ਦੇ ਮਾਮਲੇ 'ਚ ਮਜੀਠੀਆ ਨੇ ਘੇਰੀ ਸੂਬਾ ਸਰਕਾਰ, ਕਿਹਾ ਪੰਜਾਬ ਗੈਂਗਲੈਂਡ ਬਣ ਗਿਆ, ਪਰ ਸਰਕਾਰ ਸਥਿਤੀ ਨੂੰ ਕੰਟਰੋਲ ਕਰਨ ਦੀ ਥਾਂ ਹਕੀਕਤ ਦੱਸਣ ਵਾਲਿਆਂ ਨੂੰ ਦਬਾਉਣ ਦੀ ਕਰ ਰਹੀ ਹੈ ਕੋਸ਼ਿਸ਼। ਡਾਕਟਰ ਅੰਬੇਡਕਰ ਦੀ ਬੁੱਤ ਦੀ ਪਹਿਰੇਦਾਰੀ ਤੇ ਸਿਆਸੀ ਘਮਸਾਨ। ਲੁਧਿਆਣਾ 'ਚ ਬੁੱਤ ਦੀ ਰਾਖੀ ਕਰਨ ਲਈ ਬੰਦੂਕ ਲੈ ਕੇ ਪਹੁੰਚੇ ਆਪ ਵਿਧਾਇਕ ਕੁਲਵੰਤ ਸਿੱਧੂ। ਬੀਜੇਪੀ ਬੋਲੀ ਵਿਧਾਇਕਾਂ ਨੂੰ ਆਪਣੀ ਸਰਕਾਰ ਤੇ ਹੀ ਭਰੋਸਾ ਨਹੀਂ। ਫਾਜ਼ਿਲਕਾ ਫਿਰੋਜ਼ਪੁਰ 'ਚ ਆਮ ਆਦਮੀ ਪਾਰਟੀ ਵਿਧਾਇਕ ਨੇ ਸ਼ੁਰੂ ਕਰਵਾਈ ਕਣਕ ਦੀ ਸਰਕਾਰੀ ਖਰੀਦ। ਜਲਾਲਾਬਾਦ ਤੇ ਮੁਕਤਸਰ ਸਾਹਿਬ 'ਚ ਵੀ ਸਰਕਾਰੀ ਖਰੀਦ ਹੋਈ ਸ਼ੁਰੂ। ਅੰਮ੍ਰਿਤਸਰ ਦੇ ਦਰਬਾਰ ਸਾਹਿਬ ਪਹੁੰਚੀ ਫਿਲਮ ਕੇਸਰੀ ਚੈਪਟਰ ਦੋ ਦੀ ਪੂਰੀ ਟੀਮ। ਅਕਸ਼ੇ ਕੁਮਾਰ, ਆਰ ਮਾਧਵਨ ਤੇ ਅਨੰਨਿਆ ਪਾਂਡੇ ਨੇ ਗੁਰੂ ਘਰ ਟੇਕਿਆ ਮੱਥਾ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ, ਕਿਉਂਕਿ ਬੰਬਾਂ ਵਾਲੇ ਬਿਆਨ ਦੇਣ ਤੋਂ ਬਾਅਦ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਸ਼ਾਨੇ ਤੇ ਆ ਗਏ ਨੇ। CM Bhagwant Mann ਨੇ ਬਾਜਵਾ ਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਮੁੜ ਤੋਂ ਉਹਨਾਂ ਦੇ ਸੋਰਸ ਬਾਰੇ ਵੀ ਪੁੱਛਿਆ, ਤਾਂ ਉੱਥੇ ਹੀ ਬਾਜਵਾ ਦੇ ਹੱਕ 'ਚ ਕਾਂਗਰਸ ਸੜਕਾਂ ਤੇ ਉਤਰੀ।
News eighteen ਦੇ ਕਟਹਿਰੇ ਦੇ ਵਿੱਚ ਦਿੱਤੇ ਗਏ ਬੰਬਾਂ ਵਾਲੇ ਬਿਆਨ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਲਪੇਟੇ ਵਿੱਚ ਆ ਗਏ ਨੇ। ਮੁੱਖ ਮੰਤਰੀ ਮਾਨ ਨੇ ਬਾਜਵਾ ਤੇ ਲੋਕਾਂ ਦੇ ਅੰਦਰ ਦਹਿਸ਼ਤ ਫੈਲਾਉਣ ਦੇ ਇਲਜ਼ਾਮ ਲਾਏ ਤੇ ਨਾਲ ਹੀ ਪੰਜਾਹ ਬੰਬਾਂ ਵਾਲੇ ਸੋਰਸ ਦਾ ਮੁੜ ਤੋਂ ਨਾਮ ਪੁੱਛਿਆ।
ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਹੁਣ ਵਕੀਲ ਕਰਦਾ ਫਿਰਦਾ।
ਸਰਕਾਰ ਦੇ ਘੇਰੇ ਵਿਚਾਲੇ ਬਾਜਵਾ ਨੂੰ ਕਾਂਗਰਸ ਹਾਈਕਮਾਨ ਦਾ ਸਾਥ ਮਿਲਿਆ। ਜੈਰਾਮ ਰਮੇਸ਼ ਨੇ ਦਾਅਵਾ ਕੀਤਾ ਕਿ ਬਾਜਵਾ ਨੇ ਜੋ ਵੀ ਕਿਹਾ ਉਹ ਪਹਿਲਾਂ ਤੋਂ ਮੀਡੀਆ ਦੇ ਵਿੱਚ ਛਪ ਚੁੱਕਿਆ ਹੈ। ਸਰਕਾਰ ਕਾਨੂੰਨ ਵਿਵਸਥਾ ਤੇ ਧਿਆਨ ਦੇਣ ਦੀ ਥਾਂ ਵਿਰੋਧੀ ਧਿਰ ਨੂੰ ਦਬਾਉਣਾ ਚਾਹੁੰਦੀ ਹੈ ਤੇ ਇਸ ਵਿਚਾਲੇ ਪੰਜਾਬ ਕਾਂਗਰਸ ਵੀ ਖੁੱਲ੍ਹ ਕੇ ਬਾਜਵਾ ਦੇ ਨਾਲ ਖੜੀ ਹੋ ਗਈ।
ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ ਅਠਾਰਾਂ ਬੰਬ ਉਹ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਗਏ ਨਾ।
ਬਾਜਵਾ ਨੂੰ ਭਾਵੇਂ ਕਾਂਗਰਸ ਹਾਈ ਕਮਾਨ ਦਾ ਸਾਥ ਮਿਲ ਰਿਹਾ ਹੈ, ਪਰ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਬਾਜਵਾ ਨੇ ਖੁਦ ਲਾਈਨ ਕ੍ਰਾਸ ਕੀਤੀ ਹੈ, ਪਰ ਹੁਣ ਉਹਨਾਂ ਨੂੰ ਪੱਕੇ ਪੈਰੀ ਰਹਿਣਾ ਚਾਹੀਦਾ ਹੈ।
ਆ ਜਿਹੜੇ ਗ੍ਰਨੇਡ ਦੀ ਗੱਲ ਕਰ ਰਹੇ ਸਾਹਿਬ, I think ਉਹਨਾਂ ਤੇ ਪਰਚਾ ਦਰਜ ਹੋਣਾ ਨਾ ਹੋਣਾ ਸਹੀ ਹੈ ਨਹੀਂ ਹੈ, ਪਰ ਇੱਕ ਗੱਲ ਹੈ, he has asked for it. ਇੱਕ ਲਿਮਿਟ ਹੁੰਦੀ ਹੈ ਸਾਹਿਬ, he has crossed that limit. ਪਹਿਲਾਂ ਕਹਿੰਦੇ ਸੀ ਮੇਰੇ ਕੋਲ ਇੰਨੇ ਐਮਐਲਏ ਮੇਰੇ ਨਾਲ ਟੱਚ ਹੈ, ਅਸੀਂ ਸਵੇਰੇ ਪਲਟ ਦਿਆਂਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ। ਹੁਣ ਉਸੇ ਮਸਲੇ 'ਚ ਆ ਕੇ ਇਹਨਾਂ ਨੇ he has crossed that, ਉਹ ਜਿਹੜੀ ਹੈ ਇੱਕ ਸਮਵੇਅਰ ਅਲੋਂਗ ਦਾ ਲਾਈਨ।
ਇਸ ਸਭ ਦੇ ਵਿਚਾਲੇ ਬਾਜਵਾ ਦੇ ਵਕੀਲਾਂ ਨੇ ਕੋਰਟ ਦੇ ਜ਼ਰੀਏ F I R the copy ਹਾਸਲ ਕਰ ਲਈ ਹੈ ਅਤੇ ਹੁਣ ਅੱਗੇ ਦੇ ਕਾਨੂੰਨੀ ਰਾਹ ਤਲਾਸ਼ੇ ਜਾ ਰਹੇ ਨੇ।
F I R ਤੁਹਾਨੂੰ ਜੀ ਜਿਵੇਂ ਉੱਥੇ ਵੀ ਦੱਸਿਆ ਸੀਗਾ, ਵੈਸੇ ਚੌਵੀ ਆਵਰਸ ਦੇ ਵਿੱਚ ਵਿੱਚ ਇਹਨਾਂ ਨੇ ਆਨਲਾਈਨ ਅਪਲੋਡ ਕਰਨੀ ਹੁੰਦੀ ਹੈ। ਇਹਨਾਂ ਨੇ ਅਪਲੋਡ ਨਹੀਂ ਕਰ ਰਹੇ ਸੀਗੇ ਤੇ ਸਾਨੂੰ ਕਿਤੋਂ ਕਾਪੀ ਪ੍ਰੋਵਾਈਡ ਵੀ ਨਹੀਂ ਹੋ ਪਾ ਰਹੀ ਸੀਗੀ, ਇਸ ਲਈ ਸਾਨੂੰ ਐਪਲੀਕੇਸ਼ਨ ਫਾਈਲ ਕਰਨੀ ਪਈ। ਦ ਕੋਰਟ ਵਾਸ ਗ੍ਰੇਸ਼ੀਅਸ, ਉਹਨਾਂ ਨੇ ਆਰਡਰ ਕਰਤਾ ਕਿ S H O concerned should give the copy of the F I R to the counsels. ਉਹ ਜਦ ਅਸੀਂ ਇੱਥੇ ਆਏ ਤਾਂ ਇਹਨਾਂ ਨੇ ਸਾਨੂੰ ਕਾਪੀ F I R ਦੀ ਦੇਤੀ, ਕੋਈ ਪ੍ਰੋਬਲਮ ਨਹੀਂ ਸੀ। ਹੁਣ ਸਾਨੂੰ ਹੁਣੇ ਰਿਸੀਵ ਹੋਈ ਹੈ ਕਾਪੀ।
ਪੰਜਾਹ ਬੰਬਾਂ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਦੇ ਖਿਲਾਫ ਮੋਹਾਲੀ ਦੇ ਥਾਣੇ ਦੇ ਵਿੱਚ F I R ਦਰਜ ਕੀਤੀ ਗਈ ਹੈ। ਇਹ F I R cyber cell ਦੇ ਵਿੱਚ ਤਾਇਨਾਤ ਮਹਿਲਾ ਮੁਲਾਜ਼ਮ ਤਰਨਪ੍ਰੀਤ ਕੌਰ ਦੀ ਸ਼ਿਕਾਇਤ ਤੇ ਕੀਤੀ ਗਈ ਹੈ। Bureau report, news eighteen.
Vidhan Sabha ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਕਿਉਂਕਿ ਪੁਲਿਸ ਨੇ ਉਹਨਾਂ ਨੂੰ ਅੱਜ ਦੁਪਹਿਰੇ ਬਾਰਾਂ ਵਜੇ ਪੁੱਛਗਿੱਛ ਦੇ ਲਈ ਸੱਦਿਆ ਸੀ। ਇਸ ਦੌਰਾਨ ਉਹ ਪੇਸ਼ ਨਹੀਂ ਹੋਏ। ਪ੍ਰਤਾਪ ਸਿੰਘ ਬਾਜਵਾ ਦੇ ਥਾਣੇ 'ਚ ਪੇਸ਼ ਨਾ ਹੋਣ ਤੇ ਆਪ ਨੇ ਪਲਟਵਾਰ ਕੀਤਾ।
ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਨਿਊਜ਼ ਅਠਾਰਾਂ ਤੇ ਅਜਿਹਾ ਵੱਡਾ ਬਿਆਨ ਦਿੱਤਾ, ਜਿਸ ਦੇ ਬਾਅਦ ਬਾਜਵਾ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੁਲਿਸ ਨੇ ਪਹਿਲਾਂ F I R ਦਰਜ ਕੀਤੀ ਤੇ ਫਿਰ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਫੇਜ਼ ਸੱਤ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪੁੱਛਗਿੱਛ ਦੇ ਲਈ ਸੱਦਿਆ, ਪਰ ਸੋਮਵਾਰ ਨੂੰ Partap Bajwa ਥਾਣੇ ਦੇ ਵਿੱਚ ਪੇਸ਼ ਨਹੀਂ ਹੋਏ। ਬਾਜਵਾ ਦੇ ਵਕੀਲ ਥਾਣੇ 'ਚ ਪਹੁੰਚੇ, ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਦਾਅਵਾ ਕੀਤਾ ਕਿ ਬਾਜਵਾ ਮੰਗਲਵਾਰ ਨੂੰ ਥਾਣੇ ਦੇ ਵਿੱਚ ਪੇਸ਼ ਹੋਣਗੇ।
ਸਾਰਾ ਜੋ ਵੀ ਸ਼ਡਿਊਲ ਹੈ ਅੱਜ ਦਾ, ਉਹ ਕੈਂਸਲ ਕਰਕੇ ਉੱਥੇ ਪੇਸ਼ ਹੋ ਜਾਂਦੇ। ਸੋ ਉਹਨਾਂ ਨੇ ਕੱਲ ਦਾ ਟਾਈਮ ਮੰਗਿਆ ਹੈ ਔਰ ਉਸੇ ਕਰਕੇ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦਿੱਤਾ ਹੈ, ਮਤਲਬ ਰਾਈਟਿੰਗ ਦੇ ਵਿੱਚ ਇਹਨਾਂ ਨੂੰ ਦਿੱਤਾ ਹੈ ਔਰ ਉਹ ਉਹ ਮਤਲਬ ਵੀ ਵਾਂਟਡ ਕਿ ਜੋ ਵੀ ਹੋਵੇ ਡਾਕੂਮੈਂਟਡ ਹੋਵੇ ਔਰ ਉਸੇ ਚੀਜ਼ ਨੂੰ ਉਹਨਾਂ ਨੇ ਬੜੀ ਬੜੇ ਆਰਾਮ ਦੇ ਨਾਲ ਪੁਲਿਸ ਨੇ ਐਕਸੈਪਟ ਵੀ ਕਰ ਲਿਆ ਔਰ ਕਹਿਤਾ ਕਿ ਠੀਕ ਹੈ ਜੀ, ਜੇ ਉਹ ਪੰਦਰਾਂ ਤਰੀਕ ਨੂੰ, ਮਤਲਬ ਕੱਲ ਨੂੰ ਆਉਣਾ ਚਾਹੁੰਦੇ ਦੋ ਵਜੇ, ਤਾਂ ਸਾਨੂੰ ਉਹ ਵੀ ਐਕਸੈਪਟ।
ਤਾਂ ਉਧਰ ਸੀਐਮ ਮਾਨ ਨੇ ਇੱਕ ਵਾਰ ਫਿਰ ਬਾਜਵਾ ਨੂੰ ਨਿਸ਼ਾਨੇ ਤੇ ਲਿਆ। ਸੀਐਮ ਨੇ ਕਿਹਾ ਕਿ ਉਹਨਾਂ ਜਦੋਂ ਪੁੱਛਿਆ ਕਿ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰ ਰਿਹਾ, ਜੇ ਕਿਸੇ ਨੇ ਪੰਜਾਬ ਤੇ ਉਂਗਲ ਚੁੱਕੀ ਤਾਂ ਉਸ ਨੂੰ ਬਖਸ਼ਾਂਗਾ ਨਹੀਂ।
ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ। ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਹੁਣ ਵਕੀਲ ਕਰਦਾ ਫਿਰਦਾ।
ਤਾਂ ਬਾਜਵਾ ਦੇ ਖਿਲਾਫ ਹੋਈ ਕਾਰਵਾਈ ਨੂੰ ਲੈ ਕੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ Raja Warring ਨੂੰ ਸਵਾਲ ਕਰ ਦਿੱਤਾ ਕਿ ਉਹ ਬਾਜਵਾ ਦੇ ਬਿਆਨ ਦੇ ਨਾਲ ਸਹਿਮਤ ਨੇ ਜਾਂ ਨਹੀਂ, ਜਦਕਿ Raja Warring ਦਾ ਕਹਿਣਾ ਹੈ ਕਿ ਪੂਰੀ ਕਾਂਗਰਸ ਬਾਜਵਾ ਦੇ ਨਾਲ ਡਟ ਕੇ ਖੜੀ ਹੈ। ਤੇ ਪੰਜਾਬ ਕਾਂਗਰਸ ਨੇ ਮੰਗਲਵਾਰ ਨੂੰ ਚੰਡੀਗੜ੍ਹ ਦੇ ਵਿੱਚ ਵੱਡੇ ਪ੍ਰਦਰਸ਼ਨ ਦਾ ਵੀ ਐਲਾਨ ਕਰ ਦਿੱਤਾ ਹੈ। ਉਧਰ ਅਕਾਲੀ ਆਗੂ ਬਿਕਰਮ ਮਜੀਠੀਆ ਵੀ ਬਾਜਵਾ ਦੇ ਹੱਕ ਵਿੱਚ ਨਿੱਤਰੇ ਨੇ।
Raja Warring ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਰ ਤੁਸੀਂ ਪ੍ਰਧਾਨ ਜੇ, ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਇਸ ਵੇਲੇ ਆਗੂ ਜੇ। ਤੁਹਾਡੇ ਬਿਆਨ ਦਾ ਮਤਲਬ ਇਹ ਹੈ ਕਿ ਕਾਂਗਰਸ ਦਾ ਬਿਆਨ ਹੈ। ਤੁਸੀਂ ਨਹੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀ ਬਿਆਨ ਵਿਅਕਤੀਗਤ ਬਿਆਨ ਹੈ, ਨਾ Partap Bajwa ਹੀ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ। ਸੋ ਤੁਹਾਨੂੰ ਪਹਿਲਾਂ ਇਹ ਯੈਸ ਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ।
ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ ਜੋ ਉਹਨਾਂ ਨੇ ਕਿਹਾ ਹੈ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ।
ਇਹ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਂਡ ਆਰਡਰ ਤੇ ਬੋਲੇ। ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ।
ਜ਼ਿਕਰਯੋਗ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਨਿਊਜ਼ ਅਠਾਰਾਂ ਤੇ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਪੰਜਾਹ ਬੰਬ ਆਏ ਨੇ ਤੇ ਅਠਾਰਾਂ ਚੱਲੇ ਨੇ ਤੇ ਬੱਤੀ ਚੱਲਣੇ ਬਾਕੀ ਨੇ। ਇਸ ਦੇ ਬਾਅਦ ਮੁੱਖ ਮੰਤਰੀ ਨੇ ਬਾਜਵਾ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਸੀ ਤੇ ਕੁਝ ਘੰਟਿਆਂ ਬਾਅਦ ਹੀ ਪੁਲਿਸ ਨੇ ਬਾਜਵਾ ਦੇ ਖਿਲਾਫ ਮੋਹਾਲੀ ਦੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਦੇ ਵਿੱਚ FIR ਦਰਜ ਕਰ ਲਈ। ਬਾਜਵਾ ਦੇ ਖਿਲਾਫ ਬੀਐਨਐਸ ਦੀ ਧਾਰਾ ਇੱਕ ਸੌ ਸਤਾਨਵੇਂ, ਝੂਠੀ ਅਤੇ ਗੁੰਮਰਾਹਕੁੰਨ ਜਾਣਕਾਰੀ ਜੋ ਦੇਸ਼ ਦੀ ਪ੍ਰਭੂਸੱਤਾ ਤੇ ਏਕਤਾ ਨੂੰ ਖਤਰੇ ਵਿੱਚ ਪਾਉਂਦੀ ਹੈ, ਇਸ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਉੱਥੇ ਬੀਐਨਐਸ ਦੀ ਧਾਰਾ ਤਿੰਨ ਸੌ ਤਰਵੰਜਾ ਲਗਾਈ ਗਈ ਹੈ। ਦੁਸ਼ਮਣੀ, ਨਫ਼ਰਤ ਜਾਂ ਦੁਰਭਾਵਨਾ ਪੈਦਾ ਕਰਨ ਦੇ ਇਰਾਦੇ ਦੇ ਨਾਲ ਝੂਠੇ ਬਿਆਨ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਉਮੇਸ਼ ਸ਼ਰਮਾ, News18 Punjab.
ਉਧਰ ਪ੍ਰਤਾਪ ਸਿੰਘ ਬਾਜਵਾ ਤੇ ਹੋਈ FIR ਦੇ ਖਿਲਾਫ ਕਾਂਗਰਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ। ਪੰਜਾਬ ਕਾਂਗਰਸ ਪ੍ਰਧਾਨ Raja Warring ਨੇ ਕਿਹਾ ਹੈ ਕਿ ਜੋ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤਾ ਗਿਆ ਹੈ, ਪੂਰੀ ਹੀ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਨਾਲ ਡਟ ਕੇ ਖੜੀ ਹੈ। ਇਸ ਸਭ ਦੇ ਚਲਦੇ ਕੱਲ ਵੀ ਪੰਜਾਬ ਕਾਂਗਰਸ ਦੇ ਜੋ ਵਰਕਰਸ ਨੇ ਚੰਡੀਗੜ੍ਹ 'ਚ ਇਕੱਠੇ ਹੋ ਰਹੇ ਨੇ, ਇੱਕ ਵੱਡਾ ਪ੍ਰਦਰਸ਼ਨ ਵੀ ਪੰਜਾਬ ਕਾਂਗਰਸ ਦੇ ਵੱਲੋਂ ਕੀਤਾ ਜਾਏਗਾ। ਤਿੰਨ ਵੱਖ-ਵੱਖ ਤਸਵੀਰਾਂ ਗੁਰਦਾਸਪੁਰ, ਮਲੋਟ ਤੇ ਬਰਨਾਲਾ ਦੀਆਂ, ਜਿੱਥੇ ਕਿ ਬਾਜਵਾ ਦੇ ਹੱਕ 'ਚ ਸੜਕਾਂ ਤੇ ਉਤਰੀ ਹੈ ਪੰਜਾਬ ਕਾਂਗਰਸ ਤੇ ਪੰਜਾਬ ਸਰਕਾਰ ਦੇ ਪੁਤਲੇ ਇੱਥੇ ਫੂਕੇ। ਬਿਕਰਮ ਸਿੰਘ ਮਜੀਠੀਆ ਨੇ ਪੰਜਾਬ 'ਚ ਵਾਪਰ ਰਹੀਆਂ ਵਾਰਦਾਤਾਂ ਨੂੰ ਲੈ ਕੇ ਸੂਬਾ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਪੰਜਾਬ ਗੈਂਗਲੈਂਡ ਬਣ ਚੁੱਕਿਆ ਹੈ, ਜਿਸ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕਰਦਿਆਂ ਕਿਹਾ ਕਿ ਗੈਂਗਲੈਂਡ ਦੀ ਜਨਮਦਾਤਾ ਅਕਾਲੀ ਦਲ ਸਰਕਾਰ ਸੀ ਤੇ ਉਸ ਵੇਲੇ ਸਹੀ ਮਾਇਨੇ 'ਚ ਪੰਜਾਬ ਗੈਂਗਲੈਂਡ ਸੀ।
ਤਿੰਨ ਸਾਲ ਤੋਂ ਵੱਧ ਦਾ ਕਾਰਜਕਾਲ ਦਾ ਰਿਜ਼ਲਟ ਕੀ ਹੈ ਕਿ ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਸੂਬਾ ਅੱਜ ਕੇਵਲ ਤੇ ਕੇਵਲ ਇੱਕ ਜੰਗਲ ਰਾਜ, ਗੈਂਗ ਵਾਰ, ਗੈਂਗਲੈਂਡ ਬਣ ਕੇ ਰਹਿ ਗਿਆ। ਸਤਾਰਾਂ ਤੋਂ ਵੱਧ ਬੰਬ ਬਲਾਸਟ, ਔਰ ਤੁਸੀਂ ਵੇਖੋ ਟਾਰਗੇਟ ਕਿਹਨੂੰ ਬਣਾਇਆ ਜਾ ਰਿਹਾ, ਸਿੱਧੇ ਪੁਲਿਸ ਫੋਰਸ ਨੂੰ, ਥਾਣਿਆਂ ਨੂੰ। ਉਸ ਤੋਂ ਬਾਅਦ ਟਾਰਗੇਟ ਬਣਾਇਆ ਗਿਆ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ। ਉਹਦੇ ਵਿਚਕਾਰ ਹੀ ਜਿਹੜੇ ਲੋਕ ਚੁੱਪ ਕਰ ਜਾਂਦੇ ਸਨ, ਚਾਹੇ ਉਹ ਡਾਕਟਰ ਸਾਹਿਬਾਨ ਨੇ, ਚਾਹੇ ਉਹ ਕੋਈ ਆੜ੍ਹਤੀਆ ਹੈ, ਚਾਹੇ ਕੋਈ ਕਾਰੋਬਾਰੀ ਹੈ ਵੱਡਾ ਛੋਟਾ, ਚਾਹੇ ਕੋਈ ਪ੍ਰਾਪਰਟੀ ਡਿਵੈਲਪਰ ਹੈ, ਉਸ ਨੂੰ ਟਾਰਗੇਟ ਕੀਤਾ ਗਿਆ। ਫਿਰੌਤੀਆਂ ਮੰਗੀਆਂ ਜਾਂਦੀ ਸੀ ਲੱਖਾਂ ਕਰੋੜਾਂ ਦੀਆਂ।
ਗੈਂਗਲੈਂਡ ਦੱਸ ਰਹੇ ਆ, ਜਿਨ੍ਹਾਂ ਨੇ ਅਸਲ ਦੇ ਵਿੱਚ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਸਰਕਾਰ ਦੇ ਦੌਰਾਨ। ਕੀ ਨਹੀਂ ਹੋਇਆ? ਇੱਕ ਇੱਕ ਚੀਜ਼ਾਂ ਪੋਟਿਆਂ ਦੇ ਉੱਤੇ ਯਾਦ ਨੇ ਪੰਜਾਬ ਦੇ ਵਿੱਚ ਕੀ ਕੀ ਕੁਝ ਇਹਨਾਂ ਦੀ ਮਿਹਰਬਾਨੀ ਦੇ ਨਾਲ ਹੋਇਆ ਸੀ। ਕਿਵੇਂ ਇਹਨਾਂ ਨੇ ਹਲਕਾ ਇੰਚਾਰਜ ਲਾਏ ਜੋ ਇੰਨਾ ਕੁ ਹਲਕ ਗਏ ਕਿ ਉਹਨਾਂ ਨੇ ਕੋਈ ਚੀਜ਼ ਜਿਹੜੀ ਸੀ ਉਹ ਛੱਡੀ ਨਾ, ਹਰ ਚੀਜ਼ ਦੇ ਉੱਤੇ ਕਬਜ਼ਾ ਕਰ ਲਿਆ। ਰੇਤਾ ਦਾ ਕਾਰੋਬਾਰ ਕਿਹਦਾ ਸੀ? ਸ਼ਰਾਬ ਦਾ ਕਾਰੋਬਾਰ ਬਿਕਰਮ ਸਿੰਘ ਮਜੀਠੀਆ ਦਾ ਸ਼ਰਾਬ ਦਾ ਸਭ ਤੋਂ ਵੱਡਾ ਕਾਰੋਬਾਰ ਉਹਨਾਂ ਦਿਨਾਂ ਦੇ ਦੌਰਾਨ ਸੀ ਔਰ ਇਹ ਗੈਂਗਲੈਂਡ ਹੀ ਸੀ।
ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ ਤੇ ਰਵਨੀਤ ਸਿੰਘ ਬਿੱਟੂ ਨੇ ਵੀ ਪੰਜਾਬ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਸਿਕਿਉਰਿਟੀ ਦੇ ਮੁੱਦੇ ਨੂੰ ਨਜ਼ਰਅੰਦਾਜ਼ CM Bhagwant Mann ਕਰ ਰਹੇ ਨੇ। ਲੀਡਰ ਆਫ ਆਪੋਜੀਸ਼ਨ ਤੇ ਹੋਈ ਕਾਰਵਾਈ ਨੇ ਪੰਜਾਬ 'ਚ ਪਰੇਸ਼ਾਨੀ ਖੜੀ ਕਰ ਦਿੱਤੀ ਹੈ। ਪੰਜਾਬ 'ਚ ਗੈਂਗਸਟਰ ਸ਼ਰੇਆਮ ਘੁੰਮ ਰਹੇ ਨੇ। ਪੰਜਾਬ 'ਚ ਬਲਾਸਟ ਹੋਣੇ ਕੋਈ ਆਮ ਬਾਤ ਨਹੀਂ ਹੈ। ਸੀਐਮ ਨੂੰ ਬਾਜਵਾ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਸੀ। ਤੇ ਮਿਨਿਸਟਰ ਆਫ ਸਟੇਟ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਪੋਸਟ ਪਾਈ ਗਈ ਐਕਸ ਤੇ। ਉਹਨਾਂ ਨੇ ਲਿਖਿਆ ਕਿ ਸੁਰੱਖਿਆ ਦੇ ਮੁੱਦੇ ਨੂੰ ਨਜ਼ਰਅੰਦਾਜ਼ CM Bhagwant Mann ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਿੱਟੂ ਨੇ ਕਿਹਾ ਕਿ ਲੀਡਰ ਆਫ ਆਪੋਜੀਸ਼ਨ ਤੇ ਹੋਈ ਕਾਰਵਾਈ ਨੇ ਪੰਜਾਬ 'ਚ ਇੱਕ ਨਵੀਂ ਪਰੇਸ਼ਾਨੀ ਖੜੀ ਕਰ ਦਿੱਤੀ ਹੈ। ਪੰਜਾਬ 'ਚ ਗੈਂਗਸਟਰ ਸ਼ਰੇਆਮ ਘੁੰਮ ਰਹੇ ਨੇ। ਪੰਜਾਬ 'ਚ ਬਲਾਸਟ ਹੋਣਾ ਕੋਈ ਆਮ ਬਾਤ ਨਹੀਂ ਹੈ, ਕੋਈ ਆਮ ਸਥਿਤੀ ਨਹੀਂ ਹੈ, ਆਮ ਸਿਚੁਏਸ਼ਨ ਨਹੀਂ ਹੈ। ਸੀਐਮ ਨੂੰ ਬਾਜਵਾ ਦੇ ਨਾਲ, ਪ੍ਰਤਾਪ ਸਿੰਘ ਬਾਜਵਾ ਦੇ ਨਾਲ ਮਿਲ ਕੇ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਸੀ। ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਯੰਤੀ ਅੱਜ ਦੇਸ਼ ਭਰ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਈ ਗਈ। ਇਸ ਵਿਚਾਲੇ ਪੰਜਾਬ ਵਿੱਚ ਕੁਝ ਥਾਵਾਂ ਤੇ ਲੋਕ ਬਾਬਾ ਸਾਹਿਬ ਦੇ ਬੁੱਤ ਦੀ ਰਾਖੀ ਕਰਦੇ ਵੀ ਨਜ਼ਰ ਆਏ। ਆਪ ਵਿਧਾਇਕ ਕੁਲਵੰਤ ਸਿੰਘ ਸਿੱਧੂ ਦਾ ਅੰਬੇਡਕਰ ਦੇ ਬੁੱਤ ਦੀ ਬੰਦੂਕ ਨਾਲ ਰਾਖੀ ਕਰਨ ਦਾ ਵੀਡੀਓ ਵਾਇਰਲ ਹੋ ਰਿਹਾ ਹੈ।
ਪਹਿਲਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਫੁੱਲ ਮਾਲਾ ਚੜਾਈ ਅਤੇ ਫਿਰ ਬੰਦੂਕ ਲੈ ਕੇ ਬਾਬਾ ਸਾਹਿਬ ਦੇ ਬੁੱਤ ਦੀ ਸੁਰੱਖਿਆ ਕੀਤੀ। ਆਪ ਵਿਧਾਇਕ ਕੁਲਵੰਤ ਸਿੰਘ ਸਿੱਧੂ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਆਪ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਖਾਲਿਸਤਾਨੀ ਦਹਿਸ਼ਤਗਰਦਾਂ ਦੇ ਖਿਲਾਫ ਬੰਦੂਕ ਚੁੱਕੀ ਹੈ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਤੇ ਮੂਰਤੀਆਂ ਤੋੜਨ ਦੀ ਧਮਕੀ ਦਿੱਤੀ ਸੀ। ਇਹਨਾਂ ਦਹਿਸ਼ਤਗਰਦਾਂ ਨੂੰ ਆਪ ਐਮਐਲਏ ਕੁਲਵੰਤ ਸਿੰਘ ਨੇ ਖੁੱਲੀ ਚੇਤਾਵਨੀ ਦਿੱਤੀ।
ਕੁਝ ਸ਼ਰਾਰਤੀ ਅਨਸਰਾਂ ਨੇ ਰੋਹਿਤ ਦੀ ਧਮਕੀ ਦਿੱਤੀ ਹੈ ਕਿ ਬੁੱਤਾਂ ਦਾ ਛੇੜਛਾੜ ਕਰਾਂਗੇ, ਉਹਨਾਂ ਦਾ ਨਿਰਾਦਰ ਕਰਾਂਗੇ। ਪਿੱਛੇ ਇੱਕ ਘਟਨਾ ਹੋਈ ਵੀ ਹੈ, ਉਹਨਾਂ ਦੇ ਜਵਾਬ ਵਜੋਂ ਆਪਣਾ ਫਰਜ਼ ਨਿਭਾਉਣ ਦੀ ਖਾਤਰ ਅੱਜ ਇੱਥੇ ਬਾਬਾ ਸਾਹਿਬ ਦੇ ਦਿੱਤੇ ਪੈਨ ਤੇ ਭਗਤ ਸਿੰਘ ਜੀ ਦੇ ਪੈਰੋਕਾਰ ਦੇ ਰੂਪ ਦੇ ਵਿੱਚ ਆਹ ਬੰਦੂਕ ਫੜ ਕੇ ਖੜੇ ਆ ਕਿ ਸਾਡੇ ਹੁੰਦਿਆਂ ਸਾਨੂੰ ਮਾਰ ਕੇ ਤਾਂ ਕੋਈ ਨਿਰਾਦਰ ਕਰ ਦੂਗਾ, ਪਰ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਹੱਥ ਵੀ ਨਹੀਂ ਲਾਉਣ ਦਿੰਦੇ ਕਿਸੇ।
ਆਪ ਵਿਧਾਇਕ ਕੁਲਵੰਤ ਸਿੱਧੂ ਦੇ ਬਿਆਨ ਤੇ ਬੀਜੇਪੀ ਨੇ ਪਲਟਵਾਰ ਕਰਦਿਆਂ ਕਿਹਾ ਕਿ ਇਹ ਸਿਰਫ ਦਿਖਾਵਾ ਕੀਤਾ ਜਾ ਰਿਹਾ ਹੈ।
ਐਮਐਲਏ ਸਾਹਿਬ ਬੰਦੂਕ ਲੈ ਖੜੇ ਆ, ਇਹ ਸ਼ੋਅ ਕਰਦਾ ਕਿ ਇਹਨਾਂ ਨੂੰ ਆਪਣੀ ਸਰਕਾਰ ਤੇ ਭਰੋਸਾ ਹੈ ਨਹੀਂ, ਇਹਨਾਂ ਨੂੰ ਆਪਣੇ ਕਾਰਜਕਰਤਾ ਤੇ ਭਰੋਸਾ ਹੈ ਨਹੀਂ। ਤੇ ਬਾਕੀ ਤੁਸੀਂ ਚੈੱਕ ਰੱਖਿਓ ਵੀ ਕਿੰਨਾ ਕੁ ਚਿਰ ਇਹ ਬੰਦੂਕ ਲੈ ਖੜਦੇ ਨੇ, ਸਿਰਫ ਫੋਟੋ ਖਿਚਾਉਣ ਲਈ ਖੜੇ ਆ ਕਿ ਵਾਕਈ ਪਹਿਰਾ ਦੇ ਰਹੇ ਨੇ, ਇਹ ਵੀ ਜਰਾ ਚੈੱਕ।
ਦਰਅਸਲ ਇਸੇ ਮਹੀਨੇ ਦਸ ਤਰੀਕ ਨੂੰ ਮੋਹਾਲੀ ਦੇ ਸੈਕਟਰ ਛਿਹੱਤਰ ਦੇ ਵਿੱਚ ਅੰਬੇਦਕਰ ਹਾਊਸਿੰਗ ਸੁਸਾਇਟੀ ਦੀਆਂ ਕੰਧਾਂ ਤੇ ਭੜਕਾਊ ਪੋਸਟਰ ਲਾਏ ਗਏ ਸਨ, ਜਿਸ ਵਿੱਚ ਵਿਦੇਸ਼ ਵਿੱਚ ਬੈਠੇ ਖਾਲਿਸਤਾਨੀ ਦਹਿਸ਼ਤਗਰਦ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਅੰਬੇਦਕਰ ਜਯੰਤੀ ਦੇ ਮੌਕੇ ਪ੍ਰੋਗਰਾਮਾਂ ਨੂੰ ਰੱਦ ਕਰਨ ਦੀ ਧਮਕੀ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਫਿਲੌਰ ਦੇ ਵਿੱਚ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਸਨ, ਜਿਸ ਦੀ ਜ਼ਿੰਮੇਵਾਰੀ ਦਹਿਸ਼ਤਗਰਦ ਪੰਨੂ ਨੇ ਲਈ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਫਿਲੌਰ ਦੇ ਵਿੱਚ ਅੰਬੇਦਕਰ ਦੀ ਮੂਰਤੀ ਦੀ ਸੁਰੱਖਿਆ ਦੇ ਲਈ ਬੀਜੇਪੀ ਲੀਡਰ ਵਿਜੇ ਸਾਂਪਲਾ ਨੇ ਖੁਦ ਕਮਾਨ ਸੰਭਾਲੀ।
ਕਿਉਂਕਿ ਪਿਛਲੇ ਦਿਨ ਹੀ ਆਤੰਕਵਾਦੀ ਜਿਹੜਾ ਪੰਨੂ ਹੈ, ਜਿਹੜਾ ਆਪ ਲੁਕਿਆ ਬੈਠਾ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਉਹ ਉਸਨੇ ਵਾਰਨਿੰਗ ਦਿੱਤੀ ਸੀ, ਚੇਤਾਵਨੀ ਦਿੱਤੀ ਸੀ ਕਿ ਅਸੀਂ ਚੌਦਾਂ ਤਰੀਕ ਨੂੰ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ ਸਾਰੀ ਜਗ੍ਹਾ ਤੇ ਤੋੜਾਂਗੇ, ਔਰ ਵਿਸ਼ੇਸ਼ ਰੂਪ 'ਚ ਉਹਨਾਂ ਨੇ ਫਿਲੌਰ ਦਾ ਉਲੇਖ ਕੀਤਾ ਸੀ। ਔਰ ਇਸੇ ਕਰਕੇ ਅਸੀਂ ਆਪਣੇ ਘਰ ਜਿਹੜੇ ਪਹਿਲੇ ਪ੍ਰੋਗਰਾਮ ਸਾਰੇ ਰੱਦ ਕਰਕੇ ਅੱਜ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਫਿਲੌਰ ਵਿਖੇ ਸਟੈਚੂ ਦੇ ਉੱਤੇ ਆ ਕੇ ਬੈਠੇ ਹਾਂ।
ਆਖਿਰਕਾਰ ਸਵਾਲ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਉਹ ਕੌਣ ਨੇ ਜੋ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਆਖਿਰ ਉਹ ਕੌਣ ਨੇ ਜਿਨ੍ਹਾਂ ਦੇ ਦਮ ਤੇ ਦਹਿਸ਼ਤਗਰਦ ਪੰਨੂ ਇੰਨਾ ਹੋ ਹੱਲਾ ਕਰ ਰਿਹਾ ਹੈ? ਜੋ ਵੀ ਹੋਵੇ, ਪੁਲਿਸ ਅਜਿਹੇ ਲੋਕਾਂ ਨੂੰ ਲੱਭ ਕੇ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜਾ ਕਰੇਗੀ। ਲੁਧਿਆਣਾ ਤੋਂ ਰੋਹਿਤ ਕੌਰ, ਨਿਊਜ਼ ਅਠਾਰਾਂ।
ਹੁਣ ਗੱਲ ਮਜੀਠਾ 'ਚ ਵਾਪਰੀ ਅਜਿਹੀ ਵਾਰਦਾਤ ਦੀ ਜਿਸ ਨਾਲ ਸਿਆਸਤ ਭਖ ਗਈ ਹੈ। ਹਮਲਾਵਰਾਂ ਨੇ ਇੱਕ ਪੈਟਰੋਲ ਪੰਪ ਤੇ ਸ਼ਰੇਆਮ ਫਾਇਰਿੰਗ ਕੀਤੀ ਤੇ ਇੱਕ ਕਰਿੰਦੇ ਦਾ ਕਤਲ ਕਰ ਦਿੱਤਾ। ਪੁਲਿਸ ਇਸ ਵਾਰਦਾਤ ਨੂੰ ਲੁੱਟ ਦੇ ਨਜ਼ਰੀਏ ਤੋਂ ਦੇਖ ਰਹੀ ਹੈ, ਜਦਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਇਸ ਨੂੰ ਟਾਰਗੇਟ ਕਿਲਿੰਗ ਦੱਸ ਰਹੇ ਨੇ।
ਇਹ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਮਜੀਠਾ ਤੋਂ ਆਈਆਂ ਨੇ, ਜਿੱਥੇ ਪਿੰਡ ਕਲੇਰ ਮਾਂਗੜ ਦੇ ਨੇੜੇ ਪੈਟਰੋਲ ਪੰਪ ਤੇ ਸ਼ਰੇਆਮ ਪੰਪ ਦੇ ਕਰਿੰਦੇ ਦਾ ਕਤਲ ਕਰ ਦਿੱਤਾ ਗਿਆ। ਇਹਨਾਂ ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਹਮਲਾਵਰ ਪੰਪ ਦੇ ਕੈਬਨ ਦੇ ਵਿੱਚ ਦਾਖਲ ਹੁੰਦੇ ਨੇ। ਜਾਨ ਬਚਾਉਣ ਦੇ ਲਈ ਪੰਪ ਦੇ ਕਰਿੰਦੇ ਬਦਮਾਸ਼ਾਂ ਦੇ ਨਾਲ ਭਿੜਦੇ ਵੀ ਨੇ, ਦਰਵਾਜ਼ਾ ਬੰਦ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੰਨੇ ਨੂੰ ਬਦਮਾਸ਼ਾਂ ਨੇ ਸ਼ਰੇਆਮ ਫਾਇਰਿੰਗ ਕਰ ਦਿੱਤੀ ਤੇ ਤਿੰਨ ਕਰਿੰਦੇ ਗੋਲੀ ਦਾ ਸ਼ਿਕਾਰ ਹੋ ਗਏ। ਹਸਪਤਾਲ ਲਿਜਾਉਂਦੇ ਸਮੇਂ ਇੱਕ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਜ਼ਖਮੀ ਹੋ ਗਏ।
ਤੇਰਾਂ ਚਾਰ ਦੀ ਰਾਤ ਨੂੰ ਕਰੀਬ ਰਾਤ ਦੇ ਕਰੀਬ ਅੱਠ ਵਜੇ ਪਿੰਡ ਕਲੇਰ ਦੇ ਪੈਟਰੋਲ ਪੰਪ ਦੇ, ਭਾਰਤ ਪੈਟਰੋਲੀਅਮ ਦੇ ਪੰਪ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈ, ਜਿਹਦੇ ਵਿੱਚ ਇਹਨਾਂ ਦੇ ਇੱਕ ਕਰਿੰਦੇ, ਗੌਤਮ ਨਾਂ ਦੇ ਕਰਿੰਦੇ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਅਮਿਤ ਨਾਂ ਦਾ ਕਰਿੰਦਾ ਜਿਹੜਾ ਜ਼ਖਮੀ ਹੋਇਆ ਹੈ। ਤੇ ਉਹਦੇ ਵਿੱਚ ਸਾਨੂੰ ਕੁਝ ਮਿਲੇ ਨੇ ਕਲੂ, ਜਿਹਦੇ ਉੱਤੇ ਕੰਮ ਕਰ ਰਹੇ ਹਾਂ। ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਛੇਤੀ ਫੜ ਲਿਆ ਜਾਊਗਾ।
ਤਾਂ ਇਸ ਵਾਰਦਾਤ ਨੂੰ ਲੈ ਕੇ ਹੁਣ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਖੁਦ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ। ਮਜੀਠੀਆ ਨੇ ਪੁਲਿਸ ਦੀ ਥਿਊਰੀ ਨੂੰ ਨਕਾਰਦੇ ਹੋਏ ਕਿਹਾ ਕਿ ਕੋਈ ਲੁੱਟ ਨਹੀਂ ਹੈ, ਸਿੱਧਾ ਟਾਰਗੇਟ ਕਿਲਿੰਗ ਹੈ। ਬਦਮਾਸ਼ ਜੋਤ ਸਿੰਘ ਸਮਰਾ ਨੂੰ ਟਾਰਗੇਟ ਬਣਾਉਣਾ ਚਾਹੁੰਦੇ ਸਨ।
ਉਹ ਮੌਕਾ ਵਾਕਿਆ ਥਾਂ ਹੈ ਜਿੱਥੇ ਤਾਬੜਤੋੜ ਗੋਲੀਆਂ ਚੱਲੀਆਂ, ਔਰ ਪੁਲਿਸ ਤੁਹਾਨੂੰ ਭੁਲੇਖਾ ਪਾ ਰਹੀ ਹੈ, ਮਿਸਲੀਡ ਕਰ ਰਹੀ ਹੈ। ਕੋਈ ਬੰਦੇ ਤੇਲ ਨਹੀਂ ਪਵਾਉਣ ਆਏ, ਤੇਲ ਸੜਕ ਤੇ ਨਹੀਂ ਪੈਂਦਾ, ਮੋਟਰਸਾਈਕਲ ਉਹ ਸੜਕ ਤੇ ਲਾ ਕੇ ਆਏ ਆ। ਪੰਪ ਬੰਦ ਹੋ ਗਿਆ ਸੀ, ਬੰਦੇ ਅੰਦਰ ਬੈਠੇ ਸੀ, ਉਹ ਆਏ ਸੀ ਇੱਕ ਮਨਸ਼ਾ ਨਾਲ, ਕਿਉਂਕਿ ਇਹ ਪਰਿਵਾਰ ਮੇਰੇ ਮੇਰਾ ਆਪਣਾ ਪਰਿਵਾਰ ਹੈ। ਜੋਧ ਸਿੰਘ ਸਮਰਾ ਨੇ ਪੰਪ ਤੇ ਵਿਜ਼ਿਟ ਕਰਨਾ ਸੀ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਕਿ ਇਹ ਕਿੱਥੇ ਪੰਪ ਤੇ ਹੈ, ਔਰ ਤਦੇ ਉਹਨਾਂ ਨੇ ਕੁਝ ਪੁੱਛਿਆ ਕਿਛਿਆ ਨਹੀਂ। ਜੇ ਪੰਪ ਬੰਦ ਹੁੰਦਾ ਤੇ ਅੱਗੇ ਹੀ ਪੰਪ ਇੱਕ ਹੋਰ ਆ, ਉੱਥੇ ਚਲੇ ਜਾਂਦੇ, ਮਗਰ ਇੱਕ ਪੰਪ ਹੈ।
ਮਜੀਠੀਆ ਪੂਰੀ ਵਾਰਦਾਤ ਨੂੰ ਟਾਰਗੇਟ ਕਿਲਿੰਗ ਦੱਸ ਰਹੇ ਨੇ, ਪਰ ਅਸਲ ਕਾਰਨ ਜਾਂਚ ਦੇ ਬਾਅਦ ਹੀ ਸਪਸ਼ਟ ਹੋਣਗੇ। ਮਜੀਠਾ ਤੋਂ ਰਾਜੀਵ ਸ਼ਰਮਾ, News18 Punjab.
Punjab 'ਚ ਕਣਕ ਦੀ ਆਮਦ ਸ਼ੁਰੂ ਹੋ ਗਈ ਹੈ। ਇਸ ਦੌਰਾਨ ਫਾਜ਼ਿਲਕਾ, ਫਿਰੋਜ਼ਪੁਰ ਤੇ ਜਲਾਲਾਬਾਦ ਦੇ ਵਿਧਾਇਕ ਨੇ ਮੰਡੀ ਪੁੱਜ ਕੇ ਕਣਕ ਦੀ ਰਸਮੀ ਖਰੀਦ ਸ਼ੁਰੂ ਕਰਵਾਈ। ਫਾਜ਼ਿਲਕਾ 'ਚ ਆਪ ਵਿਧਾਇਕ ਨਰਿੰਦਰਪਾਲ ਕੌਰ ਸਵਨਾ, ਜਲਾਲਾਬਾਦ 'ਚ ਗੋਲਡੀ ਕੰਬੋਜ ਨੇ ਕਣਕ ਦੀ ਖਰੀਦ ਸ਼ੁਰੂ ਕਰਵਾਈ, ਤਾਂ ਮੁਕਤਸਰ 'ਚ ਕਾਕਾ ਬਰਾੜ ਤੇ ਫਿਰੋਜ਼ਪੁਰ 'ਚ ਰਜਨੀਸ਼ ਦਹੀਆ ਨੇ ਮੰਡੀਆਂ ਦਾ ਦੌਰਾ ਕੀਤਾ ਤੇ ਕਣਕ ਦੀ ਖਰੀਦ ਸ਼ੁਰੂ ਕਰਵਾਈ।
ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ ਕਿ ਸਾਡੇ ਜਿਹੜੇ ਕਿਸਾਨ ਨੇ, ਆੜ੍ਹਤੀ ਨੇ, ਮਜ਼ਦੂਰ ਨੇ, ਸਾਰੇ ਖੁਸ਼ਹਾਲ ਰਹਿਣ। ਔਰ ਇਸ ਦੇ ਨਾਲ ਨਾਲ ਜੋ ਸਾਡੇ ਆੜ੍ਹਤੀਆਂ ਦੀ, ਕਿਸਾਨਾਂ ਦੀ ਮੰਗ ਸੀ ਕਿ ਸ਼ੈੱਡ ਮੰਡੀ ਦੇ ਵਿੱਚ ਨਹੀਂ ਹੈ, ਉਹ ਬਣਾਇਆ ਜਾਵੇ, ਤਾਂ ਇੱਕ ਸ਼ੈੱਡ ਜਿਹੜਾ ਅਠਾਈ ਲੱਖ ਰੁਪਏ ਤੋਂ ਵੱਧ ਦੀ ਕੀਮਤ ਦਾ ਜਿਹੜਾ ਅਸੀਂ ਬਣਾ ਕੇ ਤਿਆਰ ਕਰਤਾ ਹੈ। ਔਰ ਇੱਕ ਹੋਰ ਜਿਹੜੀ ਡਿਮਾਂਡ ਆਈ ਹੈ ਕਿ ਹੋਰ ਸ਼ੈੱਡ ਦੀ ਲੋੜ ਹੈ, ਤਾਂ ਉਹਦੀ ਵੀ ਜਿਹੜੀ ਅਪਰੂਵਲ ਹੈ ਬੜੀ ਜਲਦੀ ਮਿਲਣ ਜਾ ਰਹੀ ਹੈ। ਹੋਰ ਵੀ ਜਿਹੜਾ ਸ਼ੈੱਡ ਨਵਾਂ ਜਿਹੜਾ ਅਸੀਂ ਇਸ ਮੰਡੀ ਦੇ ਵਿੱਚ ਬਣਾ ਕੇ ਦੇਵਾਂਗੇ।
ਫਿਰੋਜ਼ਪੁਰ ਛਾਉਣੀ ਦੀ ਜਿਹੜੀ ਦਾਣਾ ਮੰਡੀ ਹੈ, ਉੱਥੇ ਅਫੀਸ਼ੀਅਲ ਖਰੀਦ ਸ਼ੁਰੂ ਕਰਾਈ ਗਈ ਹੈ। ਅੱਜ ਦੀ ਜਿਹੜੀ ਢੇਰੀ ਸੀਗੀ, ਸਾਡੇ ਪਿਆਰੇ ਆਣੇ ਤੋਂ ਜ਼ਿਮੀਂਦਾਰ ਸੀ, ਉਹਨਾਂ ਦੀ ਢੇਰੀ ਤੋਂ ਅਸੀਂ ਸ਼ੁਰੂਆਤ ਕੀਤੀ ਹੈ।
ਬਾਲੀਵੁੱਡ ਦੇ ਭਾਈਜਾਨ ਸਲਮਾਨ ਖਾਨ ਨੂੰ ਇੱਕ ਵਾਰ ਫਿਰ ਤੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਪਰ ਇਸ ਵਾਰ ਧਮਕੀ ਦੇਣ ਵਾਲੇ ਨੇ ਮੁੰਬਈ ਟ੍ਰੈਫਿਕ ਪੁਲਿਸ ਨੂੰ ਸੁਨੇਹਾ ਭੇਜਿਆ, ਜਿਸ 'ਚ ਅਦਾਕਾਰ ਨੂੰ ਜਾਨੋਂ ਮਾਰਨ ਤੇ ਕਾਰ ਨੂੰ ਬੰਬ ਨਾਲ ਉਡਾਉਣ ਦੀ ਗੱਲ ਆਖੀ ਗਈ। ਫਿਰ ਖਤਰੇ 'ਚ ਭਾਈਜਾਨ ਦੀ ਜਾਨ, ਘਰ 'ਚ ਦਾਖਲ ਹੋ ਕੇ ਮਾਰਨ ਦੀ ਆਖੀ ਗੱਲ, ਕਾਰ ਨੂੰ ਬੰਬ ਨਾਲ ਉਡਾਉਣ ਦੀ ਦਿੱਤੀ ਧਮਕੀ। ਬਾਲੀਵੁੱਡ ਦੇ ਦਬੰਗ ਸਟਾਰ ਸਲਮਾਨ ਖਾਨ ਨੂੰ ਇੱਕ ਵਾਰ ਫਿਰ ਤੋਂ ਜਾਨੋਂ ਮਾਰਨ ਦੀ ਧਮਕੀ ਵਾਲਾ ਸੁਨੇਹਾ ਮਿਲਿਆ ਹੈ, ਪਰ ਇਸ ਵਾਰ ਕਿਸੇ ਗੈਂਗਸਟਰ ਵੱਲੋਂ ਧਮਕੀ ਦੀ ਜ਼ਿੰਮੇਵਾਰੀ ਨਹੀਂ ਲਈ ਗਈ। ਹੁਣ ਧਮਕੀ ਦੇਣ ਵਾਲਾ ਕੌਣ ਸੀ ਤੇ ਜਾਨੋਂ ਮਾਰਨ ਦੀ ਧਮਕੀ ਕਿਉਂ ਦਿੱਤੀ ਗਈ, ਇਸ ਸਵਾਲ ਨੇ ਮੁੰਬਈ ਪੁਲਿਸ ਲਈ ਨਵੀਆਂ ਚੁਣੌਤੀਆਂ ਖੜੀਆਂ ਕਰ ਦਿੱਤੀਆਂ ਨੇ।
ट्रैफिक पुलिस के नंबर पर जान से मारने की धमकी मिली है। इस बार बताया गया है कि सलमान खान की जो गाड़ी है उसे वो बॉम्ब से उड़ा देंगे, जिसके बाद जो सुरक्षा है सलमान खान के घर की वो बढ़ा दी गई है। इससे पहले भी सलमान खान के घर के बाद तमाम जो मुंबई की सुरक्षा थी वो हमेशा सतर्क रहती थी। अगर मैं आपको दिखाना चाहूँ कि पुलिस ने एक चौकी बना के रखी हुई है दोनों तरफ, सड़क के इस पार भी और सड़क के उस पार।
ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਧਮਕੀ ਇਸ ਵਾਰ ਟਰਾਂਸਪੋਰਟ ਵਿਭਾਗ ਮੁੰਬਈ ਦੇ WhatsApp number ਤੇ ਮਿਲੀ, ਜਿਸ ਅਦਾਕਾਰ ਨੂੰ ਘਰ 'ਚ ਦਾਖਲ ਹੋ ਕੇ ਜਾਨੋਂ ਮਾਰਨ ਤੇ ਕਾਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜਿਸ ਤੇ ਅਲਰਟ ਹੁੰਦੇ ਮੁੰਬਈ ਪੁਲਿਸ ਨੇ ਅਣਪਛਾਤਿਆਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ। ਧਮਕੀ ਦੇਣ ਵਾਲਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
कल ट्रैफिक कंट्रोल वर्ली के ऑफिस में अभिनेता सलमान खान के इसमें एक धमकी का मैसेज आया था व्हाट्सएप पे। उसके हिसाब से हमने वर्ली पुलिस स्टेशन में तीन सौ इक्यावन टू और थ्री के तहत गुना दाखिल किया है। आगे की कार्रवाई चालू है।
ਉੱਥੇ ਹੀ ਭਾਈਜਾਨ ਨੂੰ ਮਿਲੀ ਧਮਕੀ ਤੋਂ ਬਾਅਦ ਗੈਲੈਕਸੀ ਅਪਾਰਟਮੈਂਟ ਦੀ ਸੁਰੱਖਿਆ ਦੇ ਲਈ ਪੁਲਿਸ ਚੌਂਕੀਆਂ ਬਣਾ ਕੇ ਸੀਸੀਟੀਵੀ ਕੈਮਰਿਆਂ ਰਾਹੀਂ ਸ਼ੱਕੀਆਂ ਤੇ ਨਜ਼ਰ ਰੱਖ ਰਹੀ ਹੈ।
सलमान खान के जो घर है, जो बालकनी थी, उससे पहले ही बुलेट प्रूफ ग्लास से कवर कर लिया गया है। आसपास से पूरी जगह फेंस लगा दी गई है सुरक्षा के मद्देनजर रखते हुए और सलमान खान के घर के चप्पे चप्पे पर सीसीटीवी जो कैमराज हैं वो high high resolution C C T V camera लगा दिए गए हैं ताकि कोई भी अनजान शख्स या अनजान व्यक्ति के साथ साथ कोई भी गाड़ी सस्पेक्टेड दिखे तो वो सीसीटीवी में कैप्चर हो जाए।
ਦੱਸ ਦਈਏ ਕਿ ਬਾਲੀਵੁੱਡ ਦੇ ਭਾਈਜਾਨ ਸਲਮਾਨ ਖਾਨ ਨੇ ਸਿਕੰਦਰ ਫਿਲਮ ਦੇ ਪ੍ਰਮੋਸ਼ਨ ਦੌਰਾਨ ਆਪਣਾ ਦਰਦ ਬਿਆਨ ਕਰਦਿਆਂ ਕਿਹਾ ਸੀ ਕਿ ਮੀਡੀਆ ਨਾਲ ਰਹਿੰਦਾ ਹਾਂ ਤਾਂ ਸੁਰੱਖਿਅਤ ਮਹਿਸੂਸ ਕਰਦਾ ਹਾਂ। ਹੁਣ ਗੈਲੈਕਸੀ ਤੋਂ ਸਟੂਡੀਓ ਤੱਕ ਜ਼ਿੰਦਗੀ ਹੈ। ਅੱਲਾਹ, ਭਗਵਾਨ ਸਾਰੇ ਉਹਨਾਂ ਦੇ ਨਾਲ ਹਨ। ਜਿੰਨੀ ਉਮਰ ਲਿਖੀ ਹੈ ਉਨੀ ਲਿਖੀ ਹੈ, ਬਸ ਇਹੀ ਹੈ। ਕਦੇ-ਕਦੇ ਇੰਨੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈ, ਬਸ ਪ੍ਰੋਬਲਮ ਉੱਥੇ ਹੀ ਹੋ ਜਾਂਦੀ ਹੈ। ਦੱਸ ਦਈਏ ਕਿ ਪਿਛਲੇ ਸਾਲ ਚੌਦਾਂ ਅਪ੍ਰੈਲ ਨੂੰ ਦਬੰਗ ਖਾਨ ਦੇ ਘਰ ਗੈਲੈਕਸੀ ਅਪਾਰਟਮੈਂਟ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਦੀ ਜ਼ਿੰਮੇਵਾਰੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਛੋਟੇ ਭਰਾ ਅਨਮੋਲ ਬਿਸ਼ਨੋਈ ਨੇ ਲਈ ਸੀ। ਤੇ ਹੁਣ ਇਸ ਵਾਰ ਫਿਰ ਬਾਜਵਾ ਦੇ ਬਿਆਨ ਦੇ ਨਾਲ ਸਾਰੇ ਕਾਂਗਰਸੀ ਸਹਿਮਤ ਨੇ। ਸਾਡੇ ਸਾਰਿਆਂ ਤੇ ਪਰਚਾ ਕਰੋਗੇ। ਬਾਜਵਾ ਦੇ ਹੱਕ 'ਚ ਕੱਲ ਕਾਂਗਰਸ ਦੇ ਵੱਲੋਂ ਚੰਡੀਗੜ੍ਹ 'ਚ ਇੱਕ ਵੱਡਾ ਪ੍ਰਦਰਸ਼ਨ ਵੀ ਕੀਤਾ ਜਾਣਾ ਹੈ। ਕੱਲ ਕਾਂਗਰਸ ਵਰਕਰਾਂ ਨੂੰ ਚੰਡੀਗੜ੍ਹ ਪਹੁੰਚਣ ਦਾ ਸੱਦਾ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਵੱਲੋਂ ਦਿੱਤਾ ਗਿਆ। ਆਪ ਪੂਰਾ ਮਾਮਲਾ ਹੈ ਭਖਿਆ ਹੋਇਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਕਿ ਪੰਜਾਹ ਗ੍ਰਨੇਡ ਪੰਜਾਬ ਪਹੁੰਚੇ ਨੇ, ਜਿਨ੍ਹਾਂ ਚੋਂ ਅਠਾਰਾਂ ਚੱਲ ਚੁੱਕੇ ਨੇ, ਬੱਤੀ ਹਾਲੇ ਚੱਲਣੇ ਬਾਕੀ ਨੇ, ਜਿਸ ਨੂੰ ਲੈ ਕੇ ਪੂਰਾ ਮਾਮਲਾ ਵੀ ਪ੍ਰਤਾਪ ਸਿੰਘ ਬਾਜਵਾ ਤੇ ਦਰਜ ਕੀਤਾ ਜਾ ਚੁੱਕਿਆ ਹੈ। ਅੱਜ ਬਾਜਵਾ ਦੀ ਪੇਸ਼ੀ ਸੀ ਬਾਰਾਂ ਵਜੇ, ਪਰ ਉਹ ਪੇਸ਼ ਨਹੀਂ ਹੋਏ। ਹਾਲਾਂਕਿ ਉਹਨਾਂ ਦੇ ਵਕੀਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਮਨ ਸੀ ਕਾਫੀ ਦੇਰ ਰਾਤ ਉਹਨਾਂ ਨੂੰ ਰਿਸੀਵ ਹੋਏ ਨੇ ਤੇ ਅੱਜ ਉਹਨਾਂ ਦੇ ਪਰਸਨਲ ਰੁਝੇਵੇਂ ਸੀ, ਜਿਸ ਦੇ ਕਰਕੇ ਹੁਣ ਕੱਲ ਦਾ ਸਮਾਂ ਜੋ ਹੈ ਉਹ ਲਿਆ ਗਿਆ ਹੈ। ਕੱਲ ਦੁਪਹਿਰੇ ਤਕਰੀਬਨ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਫੇਜ਼ ਸੱਤ ਜੋ ਸਾਈਬਰ ਥਾਣਾ ਹੈ ਉੱਥੇ ਪਹੁੰਚਣਗੇ ਤੇ ਆਪਣੇ ਬਿਆਨ ਦਰਜ ਉਹਨਾਂ ਦੇ ਵੱਲੋਂ ਕਰਵਾਏ ਜਾਣਗੇ। ਦੂਸਰੇ ਪਾਸੇ ਜੋ ਪੰਜਾਬ ਕਾਂਗਰਸ ਪ੍ਰਧਾਨ ਨੇ Raja Warring ਨੇ, ਉਹ ਹਮਲਾਵਰ ਨੇ। ਇਸ ਗੱਲ ਦਾ ਜ਼ਿਕਰ ਉਹ ਕਰਦੇ ਹੋਏ ਨਜ਼ਰ ਆਏ ਕਿ ਬਾਜਵਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਕਾਂਗਰਸ ਬਾਜਵਾ ਦੇ ਨਾਲ ਡਟ ਕੇ ਖੜੀ ਹੋਈ ਹੈ। ਪੋਲੀਟੀਕਲ ਵੈਂਡੇਟਾ ਦੇ ਤਹਿਤ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਬਾਜਵਾ ਦੇ ਬਿਆਨ ਦੇ ਨਾਲ ਸਾਰੇ ਕਾਂਗਰਸੀ ਸਹਿਮਤ ਨੇ। ਸਾਡੇ ਸਾਰਿਆਂ ਤੇ ਕੀ ਪਰਚਾ ਕਰੋਗੇ, ਸਵਾਲ ਸੂਬਾ ਸਰਕਾਰ ਤੋਂ ਪੁੱਛਿਆ ਗਿਆ Raja Warring ਦੇ ਵੱਲੋਂ। ਬਾਜਵਾ ਦੇ ਹੱਕ 'ਚ ਕੱਲ ਕਾਂਗਰਸ ਇੱਕ ਵੱਡਾ ਪ੍ਰਦਰਸ਼ਨ ਵੀ ਕੀਤਾ ਜਾਏਗਾ।